ਜਿਹੜੀ ਮੀਟਿੰਗ ਹੈ, ਇਹ ਸਾਰੀਆਂ ਹੀ ਜਥੇਬੰਦੀਆਂ, ਜਿਹਦੇ ਵਿੱਚ ਸਟੂਡੈਂਟ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਔਰ ਕਿਸਾਨ ਜਥੇਬੰਦੀਆਂ ਨੂੰ ਇਹਦੇ ਵਿੱਚ ਸੱਦਾ ਦਿੱਤਾ ਗਿਆ ਸੀ। ਔਰ ਇਹ ਅੱਜ ਦੀ ਮੀਟਿੰਗ ਜਿਹੜੀ ਆ ਆਰਗੇਨਾਈਜ਼ ਕੀਤੀ ਗਈ, ਜਿਹੜੀ ਕਿ ਜਿਹੜਾ 2025 ਬਿਜਲੀ ਸੋਧ ਬਿੱਲ ਸਰਕਾਰ ਲੈ ਕੇ ਆਈ ਹੈ, ਜਿਹੜਾ ਕਿ ਬੜਾ ਹੀ ਘਾਤਕ ਹੈ ਔਰ ਖਤਰਨਾਕ ਹੈ, ਉਸ ਦੇ ਬਾਰੇ ਇਸ ਦੇ ਵਿੱਚ ਚਰਚਾ ਹੋਈ ਔਰ ਸਾਰੀਆਂ ਹੀ ਜਥੇਬੰਦੀਆਂ ਨੇ ਮਿਲ ਕੇ ਇਸ ਜਿਹੜਾ ਬਿਜਲੀ ਦਾ ਬਿੱਲ ਹੈ, ਉਹਦਾ ਵਿਰੋਧ ਦਰਜ ਕਰਾਇਆ ਹੈ। ਔਰ ਅੱਜ ਦੀ ਇਹ ਮੀਟਿੰਗ ਦੇ ਵਿੱਚ ਸਾਡੇ ਨਾਲ ਸਾਥੀ ਬੈਠੇ ਨੇ, ਜਿਹਦੇ ਵਿੱਚ ਵਿਦਿਆਰਥੀ ਯੂਨੀਅਨ ਤੋਂ ਕਰਨਵੀਰ ਸਿੰਘ ਜੀ ਬੈਠੇ ਨੇ, ਜਿਹੜੇ ਵਿਦਿਆਰਥੀ ਯੂਨੀਅਨ ਹੈਗੀ ਆ ਐਸਐਫਐਸ ਤੇ, ਔਰ ਸਾਡੇ ਨਾਲ ਦਵਿੰਦਰ ਸਿੰਘ ਜੀ ਬੈਠੇ ਨੇ, ਇਹ ਬਿਜਲੀ ਮੁਲਾਜ਼ਮ ਜਿਹੜਾ ਏਕਤਾ ਮੰਚ ਹੈ। ਸਾਡੇ ਨਾਲ ਇੱਧਰ ਸਰਬਜੀਤ ਜੀ ਬੈਠੇ ਨੇ, ਇਹ ਵੀ ਟੀਐਸਯੂ ਵੱਲੋਂ ਬੈਠੇ ਨੇ, ਔਰ ਬਲਵੰਤ ਸਿੰਘ ਬਹਿਰਾਮਕੇ ਜੀ ਨੇ, ਲਖਵੀਰ ਜੀ ਨੇ, ਪੇਂਡੂ ਜਿਹੜੀ ਮਜ਼ਦੂਰ ਮੰਚ ਵੱਲੋਂ, ਔਰ ਸਰਦਾਰ ਸਰਵਣ ਸਿੰਘ ਪੰਧੇਰ ਜੀ ਬੈਠੇ ਨੇ। ਸੋ ਇਹ ਸਾਰੇ ਸੰਬੋਧਨ ਕਰਨਗੇ। ਮੈਂ ਹੁਣ ਬੇਨਤੀ ਕਰਾਂਗਾ, ਚਲੋ ਮੈਂ ਫਿਰ ਆਪ ਜੀ ਨੂੰ ਆਪ ਦੱਸਣਾ ਚਾਹੁੰਦੇ ਆ ਕਿ ਆਪਾਂ ਜਿਹੜਾ ਕਿ ਅਸੀਂ ਸੱਦਾ ਦਿੱਤਾ ਸੀ ਐਸਕੇਐਮ ਨੂੰ, ਉਹਨਾਂ ਨੇ ਕੱਲ ਮੀਟਿੰਗ ਕੀਤੀ ਹੈ। ਉਸ ਮੀਟਿੰਗ 'ਚ ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਉਹਨਾਂ ਨੇ ਜੋ ਕਿਹਾ ਕਿ ਤਰੀਕਾਕਾਰ ਠੀਕ ਨਹੀਂ ਹੈ, ਉਸ ਦੇ ਸਬੰਧ ਦੇ ਵਿੱਚ ਅਸੀਂ ਬਿਲਕੁਲ ਨਿਰੋਲ ਨਿਸਵਾਰਥ ਹੋ ਕੇ ਅਸੀਂ ਇੱਕ ਜਿਹੜੀ ਲੈਟਰ ਹੈ ਉਹ ਐਸਕੇਐਮ ਨੂੰ ਇਹ ਦਿੱਤੀ ਸੀ, ਜਿਹੜੀ ਕਿ ਇਹੀ ਲੈਟਰ ਜਿਹੜੀ ਹੈ ਉਹ ਜਿਹੜੇ ਜਿਹੜੇ ਸਾਡੇ ਨੇੜਲੇ ਸਾਥੀ ਹੈ ਉਹਨਾਂ ਨੂੰ ਐਡਰੈਸ ਕਰਕੇ ਦਿੱਤੀ ਔਰ ਇਹੀ ਆਖਿਆ ਕਿ ਤੁਸੀਂ ਐਸਕੇਐਮ ਦੀ ਮੀਟਿੰਗ ਦੇ ਵਿੱਚ ਇਹਦੇ ਬਾਰੇ ਖੁੱਲ੍ਹ ਕੇ ਚਰਚਾ ਕਰੋ, ਕਿਉਂਕਿ ਜਿਹੜਾ ਬਿਜਲੀ ਸੋਧ ਬਿੱਲ ਇਹ ਸਰਕਾਰ ਲੈ ਕੇ ਆ ਰਹੀ ਹੈ, ਇਹ ਬੜਾ ਘਾਤਕ ਹੈ ਔਰ ਬਹੁਤ ਵੱਡੀ ਲੜਾਈ ਹੈ। ਦੇਸ਼ ਭਰ ਦੇ ਵਿੱਚ ਇਹ ਵੱਡੀ ਤਾਕਤ ਨਾਲ ਲੜਨੇ ਦੀ ਗੱਲ ਹੈ ਤੇ ਵੱਡੀ ਤਾਕਤ ਬਣਾ ਕੇ ਲੜਨੇ ਦੀ ਗੱਲ ਹੈ। ਸੋ ਜਿਹਦੇ ਵਿੱਚ ਸਾਡੇ ਸਾਥੀਆਂ ਨੇ ਕੱਲ ਕਿਹਾ ਕਿ ਤਰੀਕਾਕਾਰ ਠੀਕ ਨਹੀਂ ਹੈ, ਅਸੀਂ ਸਾਥੀਆਂ ਨੂੰ ਸਾਡਾ ਸਵਾਲ ਹੈ ਕਿ ਭਾਈ ਅਸੀਂ ਆਪਣੇ ਹਿਸਾਬ ਨਾਲ ਨਿਸਵਾਰਥ ਹੋ ਕੇ ਨਿਮਰਤਾ ਸਹਿਤ ਆਪ ਜੀ ਨੂੰ ਸੱਦਾ ਦਿੱਤਾ ਹੈ। ਜੇਕਰ ਤੁਹਾਨੂੰ ਕੋਈ ਲੱਗਦਾ ਹੈ ਕਿ ਸਾਡਾ ਤਰੀਕਾਕਾਰ ਠੀਕ ਨਹੀਂ ਹੈ ਤੇ ਤੁਸੀਂ ਮੀਟਿੰਗ ਬੁਲਾ ਲਓ, ਅਸੀਂ ਉਹਦੇ ਵਿੱਚ ਵੀ ਆਉਣ ਨੂੰ ਤਿਆਰ ਹਾਂ। ਕੇਐਮਐਮ ਨੇ ਕਦੇ ਵੀ ਇਹ ਕਦੇ ਨਹੀਂ ਕੋਸ਼ਿਸ਼ ਕੀਤੀ ਵੀ ਕਿਸੇ ਦੇ ਵਿੱਚ ਕੋਈ ਫੁੱਟ ਪਾਊ ਨੀਤੀ ਅਸੀਂ ਬਣਾ ਕੇ ਜਾਈਏ। ਹਮੇਸ਼ਾ ਏਕੇ ਦੇ ਹਾਮੀ ਰਹੇ ਹਾਂ। ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ 2025 ਦੇ ਵਿੱਚ ਲਗਭਗ ਅਸੀਂ ਚਾਰ ਪੰਜ ਵਾਰ ਸੱਦਾ ਉਹਨਾਂ ਨੂੰ ਦਿੱਤਾ ਹੈ ਔਰ 24 ਦੇ ਵਿੱਚ ਵੀ ਸੱਦਾ ਦਿੱਤਾ ਹੈ, ਜਦੋਂ ਅੰਦੋਲਨ ਸ਼ੁਰੂ ਹੋਇਆ ਸੀ ਸਾਡਾ ਸ਼ੰਭੂ ਔਰ ਖਨੌਰੀ ਵਾਲਾ। ਮੈਂ ਸਮਝਦਾ ਕਿ ਅਸੀਂ ਕਦੇ ਵੀ ਏਕੇ ਤੋਂ ਪਿੱਛੇ ਨਹੀਂ ਹਟੇ, ਅੱਜ ਵੀ ਏਕੇ ਦੇ ਹਾਮੀ ਹੈ। ਆਉਣ ਵਾਲੇ ਸਮੇਂ 'ਚ ਵੀ ਅਸੀਂ ਕੋਸ਼ਿਸ਼ ਜਾਰੀ ਰੱਖਾਂਗੇ ਕਿ ਅਸੀਂ ਸਾਰਿਆਂ ਨੂੰ ਇੱਕ ਮੰਚ ਤੇ ਸਾਥੀਆਂ ਨੂੰ ਲਿਆ ਸਕੀਏ, ਏਕਾ ਕਰ ਸਕੀਏ। ਔਰ ਕੋਈ ਤਰੀਕਾਕਾਰ ਦੀ ਗੱਲ ਉਹਨਾਂ ਨੂੰ ਚੰਗੀ ਲੱਗਦੀ ਹੈ, ਸਾਨੂੰ ਦੱਸ ਦੇਣ, ਅਸੀਂ ਉਹ ਜਿਹੜੀ ਖਾਮੀਆਂ ਨੂੰ ਦੂਰ ਕਰਕੇ ਫਿਰ ਏਕੇ ਦੀ ਜਿਹੜੀ ਗੱਲ ਅੱਗੇ ਵਧਾਵਾਂਗੇ। ਸੋ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਅਸੀਂ ਇਸ ਦੇ ਵਿੱਚ ਕੁਝ ਜਿਹੜੀਆਂ ਅੱਜ ਤੈਅ ਕੀਤੇ ਨੇ ਪ੍ਰੋਗਰਾਮ, ਉਹ ਸਾਡੇ ਸਾਥੀ ਦੱਸ ਦੇਣਗੇ। ਔਰ ਅਸੀਂ ਪੂਰੇ ਦੇਸ਼ ਦੇ ਜਿੰਨੇ ਵੀ ਸਾਡੇ ਸਮਾਜਿਕ ਸੰਸਥਾਵਾਂ ਨੇ, ਸਟੂਡੈਂਟ ਆਰਗੇਨਾਈਜੇਸ਼ਨ ਨੇ ਔਰ ਮੁਲਾਜ਼ਮ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ, ਸਾਡਾ ਦਲਿਤ ਭਾਈਚਾਰਾ, ਉਹਨਾਂ ਦੀਆਂ ਜਥੇਬੰਦੀਆਂ ਨੇ, ਸਾਰੀਆਂ ਜਥੇਬੰਦੀਆਂ ਨੂੰ ਅਸੀਂ ਇਹ ਤੇ ਆਗਾਜ਼ ਕਰਦੇ ਹਾਂ, ਸੱਦਾ ਦਿੰਦੇ ਹਾਂ ਵੀ ਆਓ ਇਕੱਠੇ ਹੋਈਏ, ਇਸ ਬਿਜਲੀ ਬਿੱਲ ਦਾ ਜਿਹੜਾ ਡਟ ਕੇ ਵਿਰੋਧ ਕਰੀਏ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਕੱਠੇ ਹੋ ਕੇ ਇਹਦੇ ਲਈ ਜੇਕਰ ਕੋਈ ਸੰਘਰਸ਼ ਉਲੀਕਣਾ ਪਵੇ, ਉਹ ਸੰਘਰਸ਼ ਏਕੇ ਦੇ ਵਿੱਚ ਉਲੀਕੀਏ। ਸੋ ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਬਲਵੰਤ ਸਿੰਘ ਬਹਿਰਾਮਕੇ ਉਹਨਾਂ ਨੂੰ।
ਸਾਰੇ ਪੱਤਰਕਾਰ ਭਾਈਚਾਰੇ ਨੂੰ ਸਤਿ ਸ੍ਰੀ ਅਕਾਲ। ਸੋ ਅੱਜ ਰਾਏ ਸਾਹਿਬ ਨੇ ਦੱਸਿਆ ਕਿ ਇੱਕ ਸਾਂਝੇ ਤੌਰ ਤੇ ਮੀਟਿੰਗ ਜਿਹੜੀ ਆ, ਉਹ ਸਟੂਡੈਂਟਾਂ ਨਾਲ ਔਰ ਬਿਜਲੀ ਮੁਲਾਜ਼ਮਾਂ ਤੇ ਬਿਜਲੀ ਕਾਮਿਆਂ ਦੇ ਨਾਲ ਆਪਾਂ ਕੀਤੀ ਹੈਗੀ ਆ, ਕੇਐਮਐਮ ਦੇ ਨਾਲ। ਉਹਦੇ ਵਿੱਚ ਪਿਛਲੇ ਦਿਨਾਂ ਤੋਂ ਜੋ ਬਿਜਲੀ ਮੁਲਾਜ਼ਮਾਂ ਤੇ ਬਿਜਲੀ ਕਾਮਿਆਂ ਵੱਲੋਂ ਲੁਧਿਆਣੇ ਦੇ ਵਿੱਚ ਇੱਕ 2 ਨਵੰਬਰ ਦੀ ਬਿਜਲੀ ਐਕਟ ਦੇ ਵਿਰੋਧ ਵਿੱਚ ਇੱਕ ਵਿਸ਼ਾਲ ਧਰਨਾ ਰੱਖਿਆ ਹੋਇਆ ਹੈ, ਉਹਦੇ ਵਿੱਚ ਅੱਜ ਦੀ ਮੀਟਿੰਗ ਵਿੱਚ ਪਾਸ ਹੋਇਆ ਕਿ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਪੂਰਨ ਤੌਰ ਤੇ ਉਹਦੀ ਹਮਾਇਤ ਕੀਤੀ ਜਾਂਦੀ ਹੈ। ਔਰ ਦੂਜੇ ਪਾਸੇ ਜਿਹੜੇ ਪਰਾਲੀ ਦੇ ਸਾੜਨ ਦੇ ਪੰਜਾਬ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਪਰਚੇ ਕੀਤੇ ਜਾ ਰਹੇ ਨੇ, ਉਹਨਾਂ ਨੂੰ ਤੁਰੰਤ ਬੰਦ ਕੀਤਾ ਜਾਵੇ ਔਰ ਜੋ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਨੇ, ਉਸ ਦੇ ਮੁਤਾਬਕ ਪਰਾਲੀ ਦੇ ਠੋਸ ਪ੍ਰਬੰਧ ਜਿਹੜੇ ਨੇ ਉਹ ਕੀਤੇ ਜਾਣ। ਔਰ ਪੰਜਾਬ ਦੇ ਵਿੱਚ ਜਿਹੜੀ ਡੀਏਪੀ ਖਾਦ ਦੀ ਸ਼ਾਰਟੇਜ ਹੈਗੀ ਆ, ਉਹਨੂੰ ਬਿਲਕੁਲ ਜਿਹੜਾ ਪਾਰਦਰਸ਼ੀ ਕੀਤਾ ਜਾਵੇ, ਖਾਦ ਸੁਸਾਇਟੀਆਂ ਵਿੱਚ, ਦੁਕਾਨਾਂ ਦੇ ਵਿੱਚ ਪਹੁੰਚਾਈ ਜਾਵੇ ਔਰ ਨਾਲ ਦੀ ਨਾਲ ਜਿਹੜਾ ਵਾਧੂ ਸਮਾਨ ਡੀਏਪੀ ਜਾਂ ਯੂਰੀਆ ਦੇ ਨਾਲ ਦਿੱਤਾ ਜਾਂਦਾ ਹੈ, ਉਹਨੂੰ ਫੌਰੀ ਤੌਰ ਤੇ ਜਿਹੜਾ ਉਹ ਬੰਦ ਕੀਤਾ ਜਾਵੇ। ਧੰਨਵਾਦ।
ਸਰਬਜੀਤ ਸਿੰਘ ਜੀ ਭਾਣਾ ਜੀ TSU ਤੋਂ।
ਤੁਹਾਨੂੰ ਮੰਗਾਂ ਬਾਰੇ ਰੋਸ਼ਨੀ ਪਾ ਦਿਆਂ। ਇੱਕ ਤਾਂ ਜਿਹੜਾ ਆਪਣਾ ਮੁਲਾਜ਼ਮਾਂ ਨੇ ਅੰਦੋਲਨ ਕਰਨਾ, ਬਿਜਲੀ ਮੰਤਰੀ ਦਾ ਘਰ ਆ ਲੁਧਿਆਣੇ, ਉੱਥੇ ਇਹ ਦੋ ਨੂੰ ਪ੍ਰੋਗਰਾਮ ਕਰ ਰਹੇ, ਉਹਦੀ ਅਸੀਂ ਹਮਾਇਤ ਕਰਾਂਗੇ, ਹੋਰ ਜਥੇਬੰਦੀਆਂ ਨੇ ਵੀ ਕੀਤੀ ਹੈਗੀ ਆ। ਪੰਜਾਬ ਦੀਆਂ ਜਨਤਕ ਜਾਇਦਾਦਾਂ ਵੇਚਣ ਦੇ ਵਿਰੁੱਧ, ਠੀਕ ਹੈ ਜੀ। ਔਰ ਜਿਹੜਾ ਹੁਣ ਇਹ ਬਿੱਲ ਆਇਆ, ਜਿਹੜਾ ਨਵਾਂ ਡਰਾਫਟ ਇਹਦਾ 8 ਅਕਤੂਬਰ, 9 ਅਕਤੂਬਰ ਨੂੰ ਆਇਆ ਹੈਗਾ, ਬਿਜਲੀ ਸੋਧ ਬਿੱਲ 2025, ਉਹਦੇ ਲਈ ਅਸੀਂ ਜਿਹੜਾ ਵਾ ਯਤਨ ਜਟਾਏ, ਉਹਦੇ ਲਈ ਇੱਕ ਮੰਗਾਂ ਦਾ ਵਾ ਖਲੜਾ ਵੀ ਇਹ ਤਾਂ ਇਸ ਨੂੰ ਵਾਪਸ ਲਿਆ ਜਾਵੇ ਔਰ ਜਿਹੜਾ 2003 ਐਕਟ ਹੈ ਉਹ ਵੀ ਰਿਮੂਵ ਕੀਤਾ ਜਾਵੇ ਤੇ 1948 ਵਾਲਾ ਐਕਟ ਜਿਹੜਾ ਉਹ ਬਹਾਲ ਕੀਤਾ ਜਾਵੇ। ਇੱਕ ਹੈਗਾ ਵੀ ਮਜ਼ਦੂਰਾਂ ਦੀਆਂ ਜਿੰਨੀਆਂ ਵੀ ਅਸਾਮੀਆਂ ਵਾ ਉਹ ਖਤਮ ਕਰ ਦਿਓ, ਕ੍ਰੀਏਟ ਕਰਕੇ ਮੁਲਾਜ਼ਮਾਂ ਦੀ ਭਰਤੀ ਪੱਕੀ ਕੀਤੀ ਜਾਵੇ ਔਰ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਇਹਦੇ ਨਾਲ ਦੀ ਨਾਲ ਜਿਹੜੇ ਪ੍ਰੀਪੇਡ ਮੀਟਰ ਆ ਉਹ ਸਪਸ਼ਟ ਰੂਪ ਵਿੱਚ ਪ੍ਰਾਈਵੇਟ ਕੰਪਨੀਆਂ ਵਾਸਤੇ ਲਿਆਂਦੇ ਗਏ ਆ ਔਰ ਬਹੁਤ ਸਾਰੀਆਂ ਕੰਪਨੀਆਂ ਆ ਜਾਣੀਆਂ ਜਿਹਨੇ ਅੱਡ ਅੱਡ ਕੰਪਨੀਆਂ ਨੇ ਅੱਡ ਅੱਡ ਕੰਪਨੀਆਂ ਦੀਆਂ ਬਿਜਲੀ ਵੇਚਣੀ ਹੈਗੀ ਆ। ਤਾਂ ਉਹ ਨਿੱਜੀਕਰਨ ਦਾ ਇੱਕ ਅੰਗ ਸਮਝਦੇ ਹੋਏ ਕਿਸਾਨ ਮਜ਼ਦੂਰ ਮੋਰਚਾ ਪਹਿਲੋਂ ਕਿ ਦੇਸ਼ ਵਿਆਪੀ ਤੁਸੀਂ ਦੇਖਿਆ ਵੀ ਲੋਕ ਮੀਟਰ ਪੁੱਟ ਕੇ ਸੁੱਟਦੇ ਤੁਸੀਂ ਦੇਖੇ, ਜਿੱਥੇ ਜਥੇਬੰਦੀਆਂ ਨਹੀਂ ਵੀ ਹੈਗੀਆਂ ਵੀ ਇਹਨਾਂ ਖਪਤ ਦਿੱਤੀ ਜਾ ਰਹੀ, ਪੰਜਾਬ ਦੇ ਅੰਦਰ ਵੀ ਆ। ਹੁਣ ਸਮੂਥਲੀ ਕਿਸਾਨ ਮਜ਼ਦੂਰ ਮੋਰਚੇ ਨੇ ਫੈਸਲਾ ਕੀਤਾ ਵੀ ਅਸੀਂ 10 ਦਸੰਬਰ ਨੂੰ ਇਹ ਜਿਹੜੇ ਮੀਟਰ ਪੁੱਟ ਕੇ ਜਿਹੜੀਆਂ ਸਾਡੇ ਸਥਾਨਕ ਲੋਕਲ ਪੱਧਰ ਤੇ ਸਬ ਡਿਵੀਜ਼ਨਾਂ ਆਪਣੇ ਆਪਣੇ ਬਿਜਲੀ ਦੇ ਦਫ਼ਤਰ ਹੋਣਗੇ ਉਹਦੇ ਵਿੱਚ ਜਿਹੜਾ ਉਹ ਸ਼ਾਮਲ ਹੋਣ। ਇਸ ਕਰਕੇ ਪੰਜਾਬ ਦੇ ਆਲ ਐਂਡ ਆਲ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ, ਸ਼ਹਿਰੀਆਂ, ਵਿਦਿਆਰਥੀਆਂ ਨੂੰ ਅਪੀਲ ਆ ਸਾਡੀ ਵੀ ਇਸ ਮੁਹਿੰਮ ਵਿੱਚ ਹੱਥ ਵਟਾਓ, ਹੱਥ ਵਟਾ ਕੇ ਵੱਧ ਤੋਂ ਵੱਧ ਜਿਹੜੇ ਜਿੱਥੇ ਵੀ ਪ੍ਰੀਪੇਡ ਮੀਟਰ ਲੱਗੇ ਆ ਉਹਨਾਂ ਨੂੰ ਅਸੀਂ ਸੁੱਟ ਕੇ ਆਈਏ। ਇਹਦੇ ਵਿੱਚ ਦੂਜੀ ਸਾਡੀ ਗੱਲ ਹੈਗੀ ਆ ਵੀ ਤੁਸੀਂ ਪਹਿਲਾ ਜਿਹੜਾ ਪੰਜਾਬੀ ਚ ਉਹਨੂੰ ਪੇਂਡੂ ਭਾਸ਼ਾ 'ਚ ਗਰਾਰੀ ਵਾਲਾ ਮੀਟਰ ਕਹਿੰਦੇ, ਜਿਹਨੂੰ ਅਸਲ ਟੈਕਨੀਕਲ ਮਕੈਨੀਕਲ ਮੀਟਰ ਕਹਿੰਦੇ, ਜਿਹਨੂੰ ਕਾਲਾ ਮੀਟਰ ਵੀ ਕਹਿ ਦਿੰਦੇ ਹੁੰਦੇ, ਉਹ ਲਾਓ, ਠੀਕ ਹੈ ਜੀ, ਲੈ ਕੇ। ਔਰ ਜੇ ਤੁਸੀਂ ਐਵਰੇਜ ਨਾਲ ਬਿੱਲ ਪਾਓਗੇ ਤਾਂ ਉਹ ਜਿਹੜਾ ਕਹਿੰਦੇ ਵੀ ਜਦੋਂ ਮੀਟਰ ਲਾ ਕੇ ਐਵਰੇਜ ਨਾਲ ਉਹ ਨਹੀਂ ਖਪਤਕਾਰ ਦੇਣਗੇ, ਠੀਕ ਹੈ ਜੀ, ਸਾਡੀ ਸਮਝ ਆ। ਹਾਂ, ਜੇ ਜਿਹੜਾ ਤੁਸੀਂ ਅਸੀਂ ਪਹਿਲੋਂ ਜਿਹੜਾ ਮੀਟਰ ਸਾਡਾ ਖਪਤ ਬਲਦੀ ਰਹੀ, ਜਿੱਦਾਂ ਇਲੈਕਟ੍ਰੋਨਿਕ ਮੀਟਰ ਨਾਲ ਜਿਹੜੀ ਸਾਡੀ ਖਪਤ ਹੁੰਦੀ ਸੀ ਘਰ ਦੀ, ਉਹਦੇ ਹਿਸਾਬ ਨਾਲ ਜੇ ਸਾਨੂੰ ਬਿੱਲ ਪਾਓਗੇ ਤਾਂ ਆਪਾਂ ਉਹਨੂੰ ਦੇਣ ਨੂੰ ਤਿਆਰ ਹੋਵਾਂਗੇ। ਜੇ ਮਾਫੀ ਚੋਂ ਵੱਧ ਕੇ ਆਜੂਗਾ ਬਿੱਲ ਤਾਂ ਅਸੀਂ ਦੇ ਦਾਂਗੇ, ਪਰ ਜੇ ਤੁਸੀਂ ਐਵਰੇਜ ਨਾਲ ਬਿੱਲ ਪਾਓਗੇ ਤਾਂ ਅਸੀਂ ਨਹੀਂ ਦਿਆਂਗੇ। ਇਹ ਦੂਜਾ ਫੈਸਲਾ ਆਪਾਂ ਕੀਤਾ ਹੈਗਾ। ਤੀਸਰਾ ਹੈਗਾ ਵੀ ਜਿੰਨੀਆਂ ਵੀ ਅਕਾਲੀ ਦਲ ਇਹਦੇ ਤੇ ਨਹੀਂ ਬੋਲ ਰਿਹਾ, ਐਡਾ ਵੱਡਾ ਹਮਲਾ ਵਾ, ਇਹ ਤੇ aam admi party ਨਹੀਂ ਬੋਲ ਰਹੀ, ਇਹਦੇ ਤੇ ਕਾਂਗਰਸ ਨਹੀਂ ਬੋਲ ਰਹੀ, ਇਹ ਤੇ ਭਾਜਪਾ ਨਹੀਂ, ਭਾਵੇਂ ਸੈਂਟਰ 'ਚ ਲਿਆਉਣ ਵਾਲੀ ਆ, ਉਹ ਪਾਰਟੀਆਂ ਆਪਣੀ ਪੋਜੀਸ਼ਨ ਸਪਸ਼ਟ ਕਰਨ ਵੀ ਉਹਦਾ ਜਿਹੜਾ ਐਡਾ ਵੱਡਾ ਹਮਲਾ ਦੇਸ਼ ਵਿਆਪੀ ਆ ਜਾਂ ਪੰਜਾਬ ਦੀ ਖੇਤੀ ਸੈਕਟਰ ਤੇ ਇਹਨੇ ਜਿਹੜਾ ਪਾਉਣਾ ਵਾ ਅਸਰ, ਉਹਦੇ ਤੇ ਉਹਨਾਂ ਦੀ ਪੋਜੀਸ਼ਨ ਕੀ ਆ? ਉਹ ਰਲ ਕੇ ਕੇਂਦਰ ਨਾਲ ਰਲ ਕੇ, ਪੰਜਾਬ ਦੀ ਸਰਕਾਰ ਨਾਲ ਰਲ ਕੇ ਸਿਆਸੀ ਪਾਰਟੀਆਂ ਰਲੀਆਂ ਹੋਈਆਂ ਨੇ। ਦੂਸਰਾ, ਜੇ Bhagwant Mann ਦੀ ਸਰਕਾਰ ਸੱਚੀਓ ਇਮਾਨਦਾਰ ਆ ਤੇ ਉਹ ਵਿਧਾਨ ਸਭਾ ਦਾ ਇਜਲਾਸ ਸੱਦੇ, ਵਿਰੋਧੀ ਧਿਰਾਂ ਵੀ ਉਹਦੀ ਮੰਗ ਕਰਨ, ਉਸ ਇਜਲਾਸ ਦੇ ਵਿੱਚ ਜਿਹੜਾ ਇਹ ਨਿੱਜੀਕਰਨ ਦਾ ਬਿੱਲ ਲਿਆਂਦਾ ਜਾਂਦਾ 2025 ਵਾਲਾ, ਇਹਨੂੰ ਮਤਾ ਪਾ ਕੇ ਰੱਦ ਕੀਤਾ ਜਾਵੇ, ਅਪੋਜ਼ ਕੀਤਾ ਜਾਵੇ ਇਹਨੂੰ ਵੀ ਇਹ ਠੀਕ ਨਹੀਂ ਹੈਗਾ, ਪੰਜਾਬ ਇੱਥੇ ਕਦੀ ਵੀ ਲਾਗੂ ਨਹੀਂ ਕਰਾਂਗੇ। ਫਿਰ ਸਾਨੂੰ ਲੱਗੂ ਵੀ ਇਹ ਠੀਕ ਲੜਨਾ ਚਾਹੁੰਦੇ ਨੇ। ਸਾਡੇ ਹਿਸਾਬ ਨਾਲ ਵਿਰੋਧੀ ਧਿਰਾਂ ਵੀ ਅੱਜ ਦੀ ਡੇਟ ਵਿੱਚ ਤੇ ਸੱਤਾ 'ਚ ਚਾਹੇ ਪੰਜਾਬ ਦੀ ਸਰਕਾਰ ਹੋਵੇ ਚਾਹੇ ਕੇਂਦਰ ਹੋਵੇ, ਉਹ ਦੇਸ਼ ਦੇ ਆਮ ਸਾਰੇ ਖਪਤਕਾਰਾਂ ਤੇ ਪੂਰੇ ਪੰਜਾਬ ਦੇ ਖਪਤਕਾਰਾਂ ਨੂੰ ਜਿਹੜੇ ਪ੍ਰਾਈਵੇਟ ਕਾਰਪੋਰੇਟ ਦੇ ਹਵਾਲੇ ਕਰਨ ਜਾ ਰਹੇ ਆ, ਤਾਂ ਮੈਨੂੰ ਲੱਗਦਾ ਵੀ ਆਮ ਗਰੀਬਾਂ ਦੀ ਬੱਤੀ ਪਹੁੰਚ ਤੋਂ ਬਾਹਰ ਹੋ ਜਾਣੀ ਆ। ਤੀਸਰੀ ਗੱਲ ਆ, ਅਸੀਂ SKM ਨਾਲ ਫਿਰ ਸਲਾਹ ਮਸ਼ਵਰਾ ਕਰਕੇ ਜਿਹੜੀ ਅੱਜ ਦੀ ਤੁਹਾਡੀ ਪੀਸੀ ਵਿੱਚ ਮੈਸੇਜ ਆ ਵੀ ਕੀ ਇਕੱਠੇ ਸੱਦਾ ਦੇਣ ਦੀ ਗੁੰਜਾਇਸ਼ ਬਚੀ ਆ, ਹੋਰ ਕੋਸ਼ਿਸ਼ ਕਰਾਂਗੇ, ਅਸੀਂ ਥੱਕਦੇ ਨਹੀਂ ਹੁੰਦੇ। ਇਕੱਠਾ ਸਾਰਿਆਂ ਨੂੰ ਸੱਦਾ ਦੇ ਕੇ ਏਕਤਾ ਦੀ ਕੋਸ਼ਿਸ਼ ਬਚੀ ਆ, ਅਸੀਂ ਆਪਣੇ ਵੱਲੋਂ ਯਤਨ ਜਟਾਵਾਂਗੇ, ਉਹਦੇ ਯਤਨ ਜਾਰੀ ਰੱਖਾਂਗੇ।
ਜਾਰੀ ਰੱਖੋ।
ਔਰ ਅਸੀਂ ਪੰਜਾਬ ਦੀਆਂ ਤਮਾਮ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਜਥੇਬੰਦੀਆਂ ਨੂੰ ਕਹਿੰਦੇ ਆ ਵੀ ਆਪਣੇ ਜਿੱਡਾ ਵੱਡਾ ਹਮਲਾ ਵਾ ਨਵੇਂ ਰੂਪ ਵਿੱਚ ਆਇਆ, ਉਸ ਹਮਲੇ ਨੂੰ ਰੋਕਣ ਬਦਲੇ ਸਾਰੇ ਇਕੱਠੇ ਹੋ ਕੇ ਇਸ ਹਮਲੇ ਦਾ ਮੁਕਾਬਲਾ ਕਰੀਏ ਤਾਂ ਇਹ ਰੁਕਣਾ ਹੈਗਾ। ਨਹੀਂ ਨਾ ਲੋਕੀ ਇਹ ਕਹਿਣਗੇ ਵੀ ਇਹਨਾਂ ਦਾ ਕੋਈ ਆਪਸੀ ਮਾੜੀਆਂ ਮੋਟੀਆਂ ਗੱਲਾਂ ਤੋਂ ਏਕਤਾ ਨਾ ਹੋਣ ਕਰਕੇ ਇਹਨਾਂ ਨੇ ਪੰਜਾਬ ਦਾ ਰਾਜ ਦਾ ਜਿਹੜਾ ਬਿਜਲੀ ਬੋਰਡ ਸੀ ਉਹ ਨਿੱਜੀ ਹੱਥਾਂ ਵਿੱਚ ਦਵਾ ਦਿੱਤਾ ਜਾਂ ਕੇਂਦਰ ਦਾ ਹਮਲਾ ਸਫਲ ਹੋ ਗਿਆ। ਦੂਜਾ, ਅਸੀਂ ਕਹਿੰਦੇ ਆ ਕੇਂਦਰ ਨੂੰ ਕੋਈ ਹੱਕ ਨਹੀਂ ਹੈਗਾ, ਬਿਜਲੀ ਸੂਬਿਆਂ ਦਾ ਵਿਸ਼ਾ ਭਾਵੇਂ ਕੰਕਰੀਟ ਲਿਸਟ ਹੈ, ਫਿਰ ਉਹ ਤਿੰਨ ਬਿੱਲਾਂ ਵਾਲੀ ਗੱਲ ਹੋ ਰਹੀ ਆ। ਤੁਸੀਂ ਧੱਕੇ ਨਾਲ ਸਾਡੇ ਅਧਿਕਾਰਾਂ ਤੇ, ਚਾਹੇ ਜਿੰਨੇ ਵੀ ਸੂਬੇ ਆ, ਉਹ ਸੂਬਿਆਂ ਦਾ ਫੈਡਰਲ ਢਾਂਚਾ ਖਤਮ ਕਰਕੇ ਕੇਂਦਰੀਕਰਨ ਲਾਗੂ ਕਰ ਰਹੇ ਜੇ। ਇਹ ਸੂਬਿਆਂ ਦਾ ਵਿਸ਼ਾ ਸੀ ਬਿਜਲੀ, ਤੁਹਾਨੂੰ ਕੋਈ ਹੱਕ ਹੈ ਹੀ ਨਹੀਂਗਾ ਵੀ ਤੁਸੀਂ ਜਿਹੜਾ ਵਾ ਇਸ ਰਾਜਾਂ ਦੇ ਵਿਸ਼ੇ ਦੇ ਵਿੱਚ ਦਖਲਅੰਦਾਜ਼ੀ ਕਰੋ। ਇਹ ਸਾਡੀ ਅੱਜ ਦੇ ਸਮਝ ਸੀਗੀ। ਧੰਨਵਾਦ।
ਕੋਈ ਸਵਾਲ ਹੋਵੇ ਤਾਂ ਆਪ ਜੀ ਦਾ।
ਪੰਧੇਰ ਸਾਹਿਬ, ਜਿਹੜੇ ਚਿੱਪ ਵਾਲੇ ਮੀਟਰ ਪੱਟਣੇ ਆ, ਉਹ ਇਕੱਲਾ ਕਿਸਾਨ ਜਥੇਬੰਦੀਆਂ ਦਾ ਫੈਸਲਾ ਜਾਂ ਜਿਹੜੀਆਂ ਨਾਲ ਮੁਲਾਜ਼ਮ ਜਥੇਬੰਦੀਆਂ ਬੈਠੀਆਂ, ਇਹ ਵੀ ਸਹਿਮਤ ਆ?
ਦੇਖੋ, ਮੁਲਾਜ਼ਮ ਜਥੇਬੰਦੀਆਂ ਆਪਣਾ ਸਪਸ਼ਟ ਕਰ ਦੇਣਗੇ, ਮੁਲਾਜ਼ਮ ਬਿਜਲੀ ਬੋਰਡ ਦਾ ਹਿੱਸਾ ਨੇ, ਸ਼ਾਇਦ ਉਹਨਾਂ ਲਈ ਇਹ ਸੰਭਵ ਨਾ ਹੋਵੇ, ਮੇਰੀ ਸਮਝ ਨਾਲ, ਅੱਗੇ ਆਪਣੇ ਦੱਸ ਦੇਣਗੇ ਉਹ, ਠੀਕ ਆ। ਇਹ ਕਿਸਾਨਾਂ ਦਾ, ਬਾਈ ਜੀ ਮਜ਼ਦੂਰ ਵੀਰ ਨੇ ਦੱਸਤਾ, ਮਜ਼ਦੂਰਾਂ ਦਾ, ਵਿਦਿਆਰਥੀਆਂ ਦਾ ਵੀ ਫੈਸਲਾ ਹੋ ਸਕਦਾ, ਉਹ ਵਿਦਿਆਰਥੀ ਹੈ ਯੂਨੀਵਰਸਿਟੀਆਂ 'ਚ, ਵਿਦਿਆਰਥੀ ਸਾਡੇ ਘਰੇ ਆ, ਤਾਂ ਕਿਸਾਨਾਂ ਮਜ਼ਦੂਰਾਂ ਦਾ ਫੈਸਲਾ ਬੇਸਿਕਲੀ KMM ਦਾ।
ਬਾਈ ਜੀ, ਤੁਸੀਂ ਵੀ ਦੱਸ ਦਿਓ, ਤੁਸੀਂ ਸਟੈਂਡ ਸਪਸ਼ਟ ਕਰ ਦਿਓ ਮਾੜਾ।
ਦੇਖੋ ਜੀ, ਅਸੀਂ ਮੁਲਾਜ਼ਮ ਜਥੇਬੰਦੀਆਂ ਵੱਲੋਂ ਇਹਨਾਂ ਮੀਟਰਾਂ ਦਾ ਵਿਰੋਧ ਕਰਦੇ ਆ ਰਹੇ ਹਾਂ, ਕਿਉਂਕਿ ਇਹਦੇ ਨਾਲ ਸਾਡੇ ਮੀਟਰ ਰੀਡਰ ਦੀ ਪੋਸਟ ਘਟ ਰਹੀ ਹੈ, ਬੀਡੀ ਦੀ ਪੋਸਟ ਕੱਟੀ ਜਾ ਰਹੀ ਹੈ, ਕੈਸ਼ੀਅਰ ਦੀ ਪੋਸਟ ਜਿਹੜੀ ਹੈ ਉਹ ਘਟ ਰਹੀ ਹੈ। ਪਰ ਜੋ ਇਹ ਮੀਟਰ ਪੁੱਟਣ ਦਾ ਫੈਸਲਾ, ਇਹ KMM ਦਾ ਆਪਣਾ ਫੈਸਲਾ ਹੈ। ਅਸੀਂ ਮੁਲਾਜ਼ਮ ਤੌਰ ਦੇ ਉੱਤੇ ਇਹਦਾ ਵਿਰੋਧ ਕਰਦੇ ਹਾਂ। ਅਸੀਂ ਜਿੱਥੇ ਵੀ ਸਾਡਾ ਸੰਘਰਸ਼ ਹੁੰਦਾ ਸੀ ਇਹਦੇ ਖਿਲਾਫ ਬੋਲਦੇ ਹਾਂ ਕਿ ਸਮਾਰਟ ਮੀਟਰ ਜਿਹੜੇ ਆ ਉਹ ਨਹੀਂ ਲੱਗਣੇ ਚਾਹੀਦੇ, ਇਹਦੀ ਜਗ੍ਹਾ ਤੇ ਮਕੈਨੀਕਲ ਮੀਟਰ ਜਾਂ ਜਿਹੜੇ ਕੰਪਿਊਟਰਾਈਜ਼ ਮੀਟਰ ਪਹਿਲਾਂ ਜਿਹੜੇ ਲੱਗ ਰਹੇ ਸੀਗੇ ਉਹ ਲੱਗਣੇ ਚਾਹੀਦੇ ਆ।
ਪੰਧੇਰ ਸਾਹਿਬ, ਜਿਹੜਾ ਇਸ ਬਿੱਲ ਦਾ ਵਿਰੋਧ ਇਕੱਲਾ ਪੰਜਾਬ ਕਰ ਰਿਹਾ ਜਾਂ ਹੋਰ ਸਟੇਟਾਂ ਵੀ ਕਰ ਰਹੀਆਂ? ਕੋਈ ਹੋਰ ਸਟੇਟ ਦੇ ਵਿੱਚੋਂ ਵਿਰੋਧ ਉੱਠਿਆ?
ਦੇਖੋ, ਪਹਿਲੋਂ ਚਲੋ ਚੰਡੀਗੜ੍ਹ ਤਾਂ ਨਿੱਜੀਕਰਨ ਹੋ ਗਿਆ, ਚੰਡੀਗੜ੍ਹ ਵਾਲੇ ਬੈਠੇ ਯੂਨੀਅਨ ਵਾਲੇ ਕਹਿੰਦੇ ਅਸੀਂ ਡੋਰ ਟੂ ਡੋਰ ਗਏ ਸ਼ਹਿਰੀਆਂ ਦੇ ਵਿੱਚ, ਪਰ ਸਾਨੂੰ ਲੋਕਾਂ ਦਾ, ਆਵਾਮ ਦਾ ਨਹੀਂ ਮਿਲਿਆ। ਇੱਥੇ ਤਾਂ ਉਹ ਕਰ ਗਏ, ਹੁਣ ਇਹਦੇ ਰਿਜ਼ਲਟ ਵੀ ਆਉਣੇ ਸ਼ੁਰੂ ਹੋ ਜਾਣੇ ਆ। ਚਲੋ ਯੂਪੀ ਦੇ ਵਿੱਚ ਵੀ ਮੁਲਾਜ਼ਮ ਜਥੇਬੰਦੀਆਂ ਵਿਰੋਧ ਕਰਦੀਆਂ ਸਾਨੂੰ ਨਜ਼ਰ ਆਈਆਂ। ਸੋ ਇਹ ਬੇਸਿਕਲੀ ਹੈ ਪੰਜਾਬ, ਠੀਕ ਹੈ, ਪੰਜਾਬ ਜਾਂ ਹਰਿਆਣਾ, ਜਿਹੜੇ ਅੰਦੋਲਨਾਂ ਦੀ ਇੱਕ ਵੱਡੀ ਧਰਤੀ ਹੈਗੀ ਆ। ਤੋ ਇਹ ਪ੍ਰੋਗਰਾਮ ਪੰਜਾਬ ਹਰਿਆਣੇ 'ਚ ਲਾਗੂ ਕਰਾਂਗੇ ਆਪਾਂ। ਤੋ ਦੂਜਾ ਸਾਨੂੰ ਲੱਗਦਾ ਵੀ ਜੇ ਪੰਜਾਬ ਦੇ ਅੰਦਰ ਸਮੂਥਲੀ ਕਿਸਾਨਾਂ ਮਜ਼ਦੂਰਾਂ ਦੀ ਏਕਤਾ ਹੋ ਗਈ ਤਾਂ ਉਹ ਦੇਸ਼ ਵਿਆਪੀ ਏਕਤਾ ਵਿੱਚ ਬਹੁਤਾ ਡਿੱਕਾ ਨਹੀਂ ਆਉਣਾ। ਤੇ ਇਸ ਕਰਕੇ ਅਸੀਂ ਪੰਜਾਬ ਵਿੱਚ ਹੀ ਯਤਨ ਜਾ ਰਹੇ। ਜੇ ਪੰਜਾਬ ਵਿੱਚ ਕੋਈ ਲਹਿਰ ਨਹੀਂ ਖੜੀ ਹੁੰਦੀ ਤਾਂ ਦੇਸ਼ ਦੇ ਵਿੱਚ ਲਹਿਰ ਉਹਦੀ ਸੈਕੰਡ ਪਾਰਟ ਹੈਗਾ।
ਡੱਲੇਵਾਲ ਸਾਹਿਬ ਉਹਨਾਂ ਨੂੰ ਸੱਦਾ ਦਿੱਤਾ ਗਿਆ ਸੀ ਮੀਟਿੰਗ ਵਾਸਤੇ?
ਹਾਂ, ਨਹੀਂ, ਐਰਕਾ ਦੀ ਮੀਟਿੰਗ ਵਿੱਚ ਉਹਨਾਂ ਨੂੰ ਸੱਦਾ ਨਹੀਂ ਸੀ ਦਿੱਤਾ ਗਿਆ। ਅਸੀਂ ਉਹ ਸਾਰਿਆਂ ਨੂੰ ਇਕੱਠੇ ਕਰਨ ਦਾ ਫਿਰ ਯਤਨ ਜਟਾਵਾਂਗੇ।
ਜਿਹੜੀ ਐਸਕੇਐਮ ਨੇ ਕਿਹਾ ਵੀ ਇਤਰਾਜ਼ ਆ, ਸਾਨੂੰ ਕੀ ਇਤਰਾਜ਼ ਆ, ਉਹਨਾਂ ਨੂੰ ਥੋੜਾ ਕਲੀਅਰ ਕਰੋ, ਥੋੜਾ ਕੀ ਇਤਰਾਜ਼ ਆ, ਕੀ ਕੁਝ ਬੰਦਿਆਂ ਨੂੰ ਸੱਦਾ ਦਿੱਤਾ ਸੀ?
ਨਹੀਂ, ਦੇਖੋ, ਪ੍ਰੈਸ ਉਹਨਾਂ ਦਾ ਨੋਟ ਆਇਆ ਹੋਇਆ ਵੀ ਇੱਕ ਤਾਂ ਸਾਂਝੀਆਂ ਸਰਗਰਮੀਆਂ ਛੱਡ ਕੇ ਜਿਹੜਾ ਸ਼ਬਦ ਸੀਗਾ ਉਹਦੇ ਪ੍ਰੈਸ ਬਿਆਨ ਦੇ ਵਿੱਚ, ਸਾਂਝੀਆਂ ਸਰਗਰਮੀਆਂ, ਤੇ ਸਾਂਝੀਆਂ ਸਰਗਰਮੀਆਂ ਤੇ ਛੱਡੀਆਂ ਨਹੀਂ, 4 ਚਿੱਠੀਆਂ ਤਾਂ ਅਸੀਂ ਲਿਖ ਦਿੱਤੀਆਂ ਉਹਨਾਂ ਨੂੰ ਇੱਕ ਸਾਲ ਦੇ ਵਿੱਚ। ਔਰ ਉਹਦੇ ਜਿਹੜੀ ਪਿਛਲੇ ਮੀਟਿੰਗ ਹੋਈ ਸੀ ਇੱਥੇ 25 ਅਗਸਤ ਨੂੰ, ਉਹਦੇ ਵਿੱਚ ਏਜੰਡਾ ਤੈਅ ਹੋ ਗਿਆ ਸੀਗਾ। ਉਹ ਕਹਿੰਦੇ ਏਜੰਡਾ ਲਿਖਤੀ ਭੇਜ ਦਿਓ, ਤੇ ਏਜੰਡਾ ਲਿਖਤੀ ਵੀ ਸਾਡਾ ਉਹਨਾਂ ਕੋਲੇ ਵਗ ਗਿਆ ਸੀ। ਉਹਦੇ ਵਿੱਚ ਵੀ 4 ਨੰਬਰ ਤੇ ਬਿਜਲੀ ਸੋਧ ਬਿੱਲ ਸੀਗਾ, ਉਹ ਚਿੰਨੀ ਸੀ, ਉਹਦੇ 'ਚ ਵੀ ਸੀਗਾ। ਉਹਦਾ ਅਜੇ ਤੱਕ ਸਾਨੂੰ ਕੋਈ ਜਵਾਬ ਉਹਨਾਂ ਵੱਲੋਂ ਨਹੀਂ ਆਇਆ ਗਿਆ ਵੀ ਉਹਨਾਂ ਨੇ ਕੋਈ ਜਵਾਬ ਦਿੱਤਾ ਹੋਵੇ ਵੀ ਹੋਣਾ ਨਹੀਂ ਹੋਣਾ। ਸਾਂਝੇ ਜਿਹੜਾ ਏਜੰਡੇ ਦੇ ਵਿੱਚ 3 ਨੁਕਤੇ ਬਾਰੇ ਸੀਗੇ ਵੀ ਵੱਧ ਤੋਂ ਵੱਧ ਏਕਤਾ ਦੀ ਗੁੰਜਾਇਸ਼ ਹੈਗੀ ਆ, ਜਿਹੜੀ ਸਾਨੂੰ ਵੀ ਨਹੀਂ ਲੱਗਦੀ ਵੀ ਹੈਗੀ ਆ, ਠੀਕ ਆ। ਘੱਟ ਤੋਂ ਘੱਟ ਏਕਤਾ ਕਰ ਲਓ, ਇਹਦੀ ਗੁੰਜਾਇਸ਼ ਹੈਗੀ ਆ। ਇਹਦੋਂ ਥੱਲੇ ਤਾਲਮੇਲਮਾ ਕਰ ਲਓ, ਇਹਦੀ ਤਾਂ ਪੂਰੀ ਗੁੰਜਾਇਸ਼ ਹੈਗੀ ਆ ਵੀ ਤਿੰਨਾਂ ਚੋਂ ਜਿਹੜਾ ਫਿੱਟ ਪੈਂਦਾ ਹੈਗਾ ਵੀ ਕਾਮਨ ਏਜੰਡਾ ਤੈਅ ਕਰਕੇ ਉੱਤੇ ਕਰ ਲਓ, ਉਹਦਾ ਕੋਈ ਨਹੀਂ। ਦੂਸਰਾ, ਜੇ ਮੈਂ ਕਹਿੰਦਾ ਵੀ ਆਪਾਂ ਸਾਰੀਆਂ ਜਥੇਬੰਦੀਆਂ ਨੂੰ ਚਿੱਠੀਆਂ, ਵਿਦਿਆਰਥੀਆਂ ਨੂੰ ਵੀ ਚਿੱਠੀ ਗਈ, ਸਾਰੀਆਂ ਉਹਨਾਂ ਦੀਆਂ ਜਥੇਬੰਦੀਆਂ ਨੂੰ ਚਿੱਠੀ ਗਈ। ਤਾਂ ਉਦੋਂ ਬਾਅਦ ਅਸੀਂ ਐਸਕੇਐਮ ਨੂੰ ਵੀ ਚਿੱਠੀ ਲਿਖਤੀ ਜਿਹੜਾ ਉਹਨਾਂ ਦਾ ਆ ਵੀ ਇਹ ਤਰੀਕਾਕਾਰ। ਮੈਂ ਕਹਿੰਦਾ ਵੀ ਜੇ ਤਾਂ ਅਸੀਂ ਕਿਸੇ ਜਥੇਬੰਦੀ ਨੂੰ ਜਾ ਕੇ ਮਿਲ ਕੇ ਐਸਕੇਐਮ ਦੀ ਨੂੰ ਇਹ ਗੱਲ ਕਹਿੰਦੇ ਆ ਵੀ ਤੁਸੀਂ ਐਸਕੇਐਮ ਛੱਡ ਕੇ ਸਾਡੇ ਫੋਰਮ ਵਿੱਚ ਆ ਜਾਓ, ਫਿਰ ਤਾਂ ਹੋਊਗਾ ਠੀਕ ਹੈ ਵੀ ਇਹ ਤਰੀਕਾ ਤੁਹਾਡਾ ਠੀਕ ਨਹੀਂ ਹੈਗਾ। ਮਿਲਣਾ ਸਾਡਾ ਜਨਮ ਸਿੱਧ ਅਧਿਕਾਰ ਹੈ। ਮੈਂ ਇੱਥੋਂ ਸਿੱਧਾ ਜਾ ਕੇ ਉਗਰਾਹਾਂ ਸਾਹਿਬ ਦੇ ਘਰ ਚੱਲ ਜਾਂ, ਇੱਥੇ ਕਿਵੇਂ ਪਾਬੰਦੀ ਹੋ ਸਕਦੀ ਹੈ? ਜਾ ਕੇ ਗੱਲ ਕਰ ਲਵਾਂ ਵੀ ਕਿਹੜੇ ਸਾਂਝੇ ਸੰਘਰਸ਼ਾਂ ਵਿੱਚ ਕੀ ਅੜਿੱਕਾ ਆ ਰਿਹਾ ਵਾ, ਸਾਨੂੰ ਦੱਸ ਦਿਓ, ਸਾਡੇ ਫੋਰਮ ਨਾਲ ਕੋਈ ਅੜਿੱਕਾ ਵਾ ਜਾਂ ਸਾਡੇ ਜਥੇਬੰਦੀ ਨਾਲ ਕੋਈ ਅੜਿੱਕਾ। ਇਹ ਗੱਲ ਕਰਨ 'ਚ ਤੇ ਕੋਈ ਮਾੜੀ ਗੱਲ ਨਹੀਂ ਹੋਣੀ ਚਾਹੀਦੀ। ਹਾਂ, ਜੇ ਅਸੀਂ ਕਿਸੇ ਜਥੇਬੰਦੀ ਨੂੰ ਕਹੀਏ ਵੀ ਉਹਨਾਂ ਦਾ ਫੋਰਮ ਛੱਡ ਕੇ ਸਾਡੇ ਨਾਲ ਆਓ, ਫਿਰ ਤਾਂ ਗੱਲ ਸਮਝ ਆਉਂਦੀ ਆ। ਇਹ ਵੀ ਅੜਿੱਕਾ ਦੂਰ ਕੀਤਾ ਜਾ ਸਕਦਾ ਵੀ ਸੱਦਣ ਦਾ ਤਰੀਕਾ ਵੀ ਬੈਸਟ ਕੀਤਾ ਜਾ ਸਕਦਾ। ਮੀਟਿੰਗ ਦਾ ਮੈਨੂੰ ਲੱਗਦਾ ਨਾ ਆਉਣਾ ਇਹ ਜ਼ਿਆਦਾ ਵੱਡੀ ਗੱਲ ਆ, ਇਹਨੂੰ ਸੁਧਾਰਿਆ ਜਾ ਸਕਦਾ ਵੀ ਤੁਸੀਂ ਦੱਸੋ ਕਿਹੜੇ ਢੰਗ ਨਾਲ ਸੱਦਾ ਦੇ ਲਈਏ, ਇਹ ਕੋਈ ਵੱਡੀ ਗੱਲ ਨਹੀਂ। ਬਿਜਲੀ ਬੋਰਡ ਦਾ ਨਿੱਜੀਕਰਨ 100 ਭਾਰਤ ਦੇ 40 ਕਰੋੜ ਲੋਕਾਂ ਤੇ ਅਸਰ ਪਾਊਗਾ, ਪੰਜਾਬ ਦੇ 3.5 ਕਰੋੜ ਆਬਾਦੀ ਤੇ ਅਸਰ ਪਾਊਗਾ, ਇਹ ਵੱਡਾ ਸਵਾਲ ਸੀਗਾ। ਠੀਕ ਆ ਜੀ, ਧੰਨਵਾਦ।
ਅੱਜ ਕੰਗਨਾ ਰਣੌਤ ਜੋ ਐਮਪੀ ਹੈ, ਉਹਨਾਂ ਨੇ ਮਾਫੀ ਮੰਗ ਲਈ ਹੈ ਬਠਿੰਡੇ ਆ ਕੇ, ਕਿਸ ਤਰੀਕੇ ਤੁਸੀਂ ਦੱਸ ਦਿਓ ਰਾਏ ਸਾਹਿਬ।
ਕਰੋ ਕੰਗਣਾ ਬਾਰੇ।
ਦੇਖੋ, ਮੈਂ ਇੱਕ ਬੇਨਤੀ ਕਰਾਂ ਵੀ ਅੱਜ ਕੋਰਟ ਨੇ ਜਦੋਂ ਉਹਨਾਂ ਨੂੰ ਬਠਿੰਡੇ ਸੱਦਿਆ ਤਾਂ ਫਿਰ ਕੰਗਣਾ ਜੀ ਨੂੰ ਯਾਦ ਆਇਆ ਕਿ ਮਾਫੀ ਮੰਗਣੀ ਹੈ। ਜਦੋਂ ਅਸੀਂ ਕਿਹਾ ਸੀ ਮੋਰਚਾ ਚੱਲਦੇ ਤੇ ਕਿ ਤੁਸੀਂ ਮਾਫੀ ਮੰਗੋ ਵੀ ਤੁਸੀਂ ਇਹ ਗਲਤ ਕੀਤਾ, ਗਲਤ ਬਿਆਨਬਾਜ਼ੀ ਕੀਤੀ, ਸਾਡੀਆਂ ਮਾਤਾਵਾਂ ਭੈਣਾਂ ਨੂੰ ਤੁਸੀਂ ਕਹੋ ਕਿ 100-100 ਰੁਪਏ ਤੇ ਆਈਆਂ ਨੇ, ਤੇ ਇਹ ਬਹੁਤ ਜ਼ਿਆਦਾ ਘਾਤਕ ਗੱਲ ਸੀਗੀ, ਨਾ ਸਹਿਣਯੋਗ ਸੀ। ਸੋ ਕੋਈ ਗੱਲ ਨਹੀਂ, ਮੈਂ ਜੋ ਸਮਝਦਾ ਸਾਡੇ ਕੋਲੋਂ ਘੱਟ ਉਸ ਮਾਤਾ ਦੇ ਕੋਲੋਂ ਜਾ ਕੇ ਪੈਰ ਪਕੜ ਕੇ ਕੰਗਣਾ ਜੀ ਮਾਫੀ ਮੰਗਣ ਤੇ ਉਹ ਬਿਹਤਰ ਹੋਏਗਾ। ਸੋ ਦੇਰ ਆਏ ਦਰੁਸਤ ਆਏ, ਪਰ ਅਸਲ ਮਾਫੀ ਤਾਂ ਉਸ ਮਾਤਾ ਦੀ ਜਿਨ੍ਹਾਂ ਦੀ ਤਸਵੀਰ ਵਿਖਾ ਕੇ ਉਹਨਾਂ ਨੇ ਮੀਡੀਆ ਦੇ ਵਿੱਚ ਬੋਲਿਆ ਸੀ, ਉਹਨਾਂ ਦੇ ਜਾ ਕੇ ਪੈਰ ਪਕੜ ਕੇ ਮਾਫੀ ਮੰਗਣ, ਫਿਰ ਉਹ ਮਾਫ ਕਰ ਦੇਣਗੇ ਤੇ ਉਹਦੇ ਬਾਰੇ ਅਸੀਂ ਵਿਚਾਰ ਕਰ ਲਾਂਗੇ ਜੀ।
ਧੰਨਵਾਦ ਜੀ, ਬੜੀ ਬੜੀ ਮਿਹਰਬਾਨੀ, ਬਹੁਤ ਮਿਹਰਬਾਨੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਜੀਰਾ ਅਗਲੀ ਮੀਟਿੰਗ ਤੈਅ ਜ਼ਰੂਰ ਕਰ ਲਓ ਆਪਣੀ।